Punjabi Cook Spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਰੈਸਟੂਰੈਂਟ ਸਟਾਈਲ ਵਾਈਟ ਸੋਸ ਪਾਸਤਾ ਦੀ ਰੈਸਪੀ, ਜਿਸ ਨੂੰ ਕਿ ਆਪਾਂ ਬਹੁਤ ਹੀ ਪਰਫੈਕਟ ਤਰੀਕੇ ਨਾਲ ਘਰ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਆਓ ਰੈਸਪੀ ਸ਼ੁਰੂ ਕਰਦੇ ਹਾਂ। ਰੈਸਪੀ ਲਈ ਇੱਥੇ ਮੈਂ ਸਭ ਤੋਂ ਪਹਿਲਾਂ ਸੌਸਪੈਨ ਵਿੱਚ ਪਾਣੀ ਨੂੰ ਲੈ ਲਿਆ ਹੈ। ਇਸ ਨੂੰ ਆਪਾਂ ਥੋੜ੍ਹਾ ਜਿਹਾ ਪਹਿਲੇ ਗਰਮ ਕਰ ਲਵਾਂਗੇ। ਪਾਣੀ ਵਿੱਚ ਬਬਲਸ ਆਣੇ ਸਟਾਰਟ ਹੋ ਚੁੱਕੇ ਹਨ। ਇਸ ਸਟੇਜ ਤੇ ਹੀ ਆਪਾਂ ਇੱਕ ਕੱਪ Macroni ਦਾ ਹੁਣ ਐਡ ਕਰ ਦਿੱਤਾ ਹੈ। ਜਦੋਂ ਪਾਣੀ ਹਲਕਾ ਗਰਮ ਹੋ ਜਾਏ ਤਾਂ ਹੀ ਆਪਾਂ Macroni ਨੂੰ ਐਡ ਕਰਨਾ ਹੈ। ਇਸ ਤੋਂ ਬਾਅਦ ਹੁਣ ਮੈਂ ਅੱਧਾ ਚਮਚ ਨਮਕ ਦਾ ਐਡ ਕਰ ਦੇਵਾਂਗੀ। Macroni ਨੂੰ ਆਪਾਂ 5 ਤੋਂ 6 ਮਿੰਟ ਤੱਕ ਬੋਇਲ ਕਰਨਾ ਹੈ। ਇਸ ਤੋਂ ਬਾਅਦ ਹੁਣ ਮੈਂ ਅੱਧਾ ਚਮਚ ਕੁਕਿੰਗ ਆਇਲ ਦਾ ਐਡ ਕਰ ਰਹੀ ਹਾਂ। ਕੁਕਿੰਗ ਆਇਲ ਐਡ ਕਰਕੇ ਹੁਣ ਆਪਾਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ ਤੇ ਇੱਕ ਵਾਰੀ Macroni ਨੂੰ ਹਿਲਾ ਲੈਂਦੇ ਹਾਂ। ਆਪਾਂ Macroni ਨੂੰ ਵਿੱਚ ਵਿੱਚ ਹਿਲਾਉਂਦੇ ਹੀ ਰਵਾਂਗੇ। ਇਸ ਨੂੰ ਆਪਾਂ 5 ਤੋਂ 6 ਮਿੰਟ ਲਈ ਬੋਇਲ ਕਰਨ ਲਈ ਰੱਖ ਦਿੰਦੇ ਹਾਂ ਤੇ ਇੰਨੇ 'ਚ ਆਪਾਂ ਹੋਰ ਇਨਗਰੀਡੀਐਂਟਸ ਦੀ ਤਿਆਰੀ ਕਰ ਲੈਂਦੇ ਹਾਂ। Macroni pasta ਵਿੱਚ ਸਾਨੂੰ ਬਹੁਤ ਸਾਰੀਆਂ ਸਬਜ਼ੀਆਂ ਵੀ ਚਾਹੀਦੀਆਂ ਹਨ, ਇਸ ਲਈ ਆਪਾਂ ਸਬਜ਼ੀਆਂ ਦੀ ਤਿਆਰੀ ਕਰ ਲੈਂਦੇ ਹਾਂ। ਇੱਥੇ ਮੈਂ ਸਬਜ਼ੀਆਂ ਵਿੱਚ ਕੌਰਨਸ ਲੈ ਲਏ ਹਨ, ਛੋਟੀ ਜਿਹੀ ਗਾਜਰ ਨੂੰ ਬਰੀਕ ਬਰੀਕ ਕੱਟ ਲਿਆ ਹੈ, ਇੱਕ ਵੱਡੇ ਪਿਆਜ਼ ਨੂੰ ਵੀ ਬਰੀਕ ਕੱਟ ਲਿਆ ਹੈ ਤੇ ਕੈਪਸੀਕਮ ਨੂੰ ਵੀ ਲੈ ਲਿਆ ਹੈ ਤੇ ਲਸਣ ਨੂੰ ਵੀ ਬਰੀਕ ਬਰੀਕ ਕੱਟ ਕੇ ਲੈ ਲਿਆ ਹੈ। ਜੇ ਤੁਹਾਡੇ ਕੋਲ ਹੋਰ ਸਬਜ਼ੀਆਂ ਹੋਣ, ਜਿਵੇਂ ਰੈੱਡ ਕੈਪਸੀਕਮ, ਯੈਲੋ ਕੈਪਸੀਕਮ ਵੀ ਤੁਸੀਂ ਇੱਥੇ ਐਡ ਕਰ ਸਕਦੇ ਹੋ। ਹੁਣ ਆਪਾਂ ਇੱਕ ਕੜਾਈ ਵਿੱਚ ਇੱਕ ਚਮਚ ਆਇਲ ਨੂੰ ਐਡ ਕਰਕੇ ਮੈਂ ਇਸ ਦੇ ਵਿੱਚ ਲਸਣ ਨੂੰ ਐਡ ਕਰ ਦਿੱਤਾ ਹੈ ਤੇ ਹੁਣ ਆਪਾਂ ਇਸ ਨੂੰ ਵੀ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ। ਲਸਣ ਦਾ ਟੇਸਟ Macroni pasta ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਫਲੇਮ ਨੂੰ ਆਪਾਂ ਮੀਡੀਅਮ ਹੀ ਰੱਖਣਾ ਹੈ। ਇਸ ਤੋਂ ਬਾਅਦ ਹੁਣ ਆਪਾਂ ਪਿਆਜ਼ਾਂ ਨੂੰ ਐਡ ਕਰ ਦਿੰਦੇ ਹਾਂ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ ਹੈ। ਪਿਆਜ਼ਾਂ ਨੂੰ ਵੀ ਆਪਾਂ ਜ਼ਿਆਦਾ ਦੇਰ ਨਹੀਂ ਪਕਾਉਣਾ, ਸਾਰੀਆਂ ਸਬਜ਼ੀਆਂ ਦਾ ਹੀ ਆਪਾਂ ਓਨਾ ਹੀ ਪਕਾਉਣਾ ਹੈ ਕਿ ਇਹਨਾਂ ਦਾ ਕਰੰਚ ਬਰਕਰਾਰ ਰਵੇ। ਇਸ ਨੂੰ ਵੀ ਆਪਾਂ 1 ਤੋਂ 2 ਮਿੰਟ ਲਈ ਪਕਾ ਲਿੱਤਾ ਹੈ। ਇਸ ਤੋਂ ਬਾਅਦ ਹੁਣ ਮੈਂ ਸਾਰੀਆਂ ਸਬਜ਼ੀਆਂ ਨੂੰ ਐਡ ਕਰ ਦਿੰਦੀ ਹਾਂ। ਜਦ ਤੱਕ ਸਾਰੀਆਂ ਸਬਜ਼ੀਆਂ ਐਡ ਹੋ ਰਹੀਆਂ ਹਨ, ਤੁਸੀਂ ਮੇਰੇ ਚੈਨਲ Punjabi Cook Spot ਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਬਿਲਕੁਲ ਨਾ ਭੁੱਲਣਾ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਜੇ ਇੱਥੇ ਤੱਕ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਹੁਣ ਸਾਡੀਆਂ ਸਬਜ਼ੀਆਂ ਅਸੀਂ 1 ਤੋਂ 2 ਮਿੰਟ ਲਈ ਇੱਥੇ ਪਕਾ ਲਈਆਂ ਹਨ। ਹੁਣ ਆਪਾਂ ਇਸ ਤੋਂ ਬਾਅਦ ਇਹਨਾਂ ਨੂੰ ਸਾਈਡ ਤੇ ਰੱਖ ਲੈਂਦੇ ਹਾਂ ਤੇ ਹੁਣ ਆਪਾਂ Macroni ਨੂੰ ਚੈੱਕ ਕਰ ਲੈਂਦੇ ਹਾਂ। Macroni ਵੀ ਸਾਡੀ ਹੁਣ ਬੋਇਲ ਹੋ ਚੁੱਕੀ ਹੈ। Macroni ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਸਿਰਫ 90% ਤੱਕ ਹੀ ਆਪਾਂ ਇੱਥੇ ਕੁੱਕ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਸਾਡੀ Macroni ਹੁਣ ਬੋਇਲ ਚੰਗੀ ਤਰ੍ਹਾਂ ਹੋ ਚੁੱਕੀ ਹੈ, ਜਿਸ ਤਰ੍ਹਾਂ ਕਿ ਆਪਾਂ ਜ਼ਰੂਰਤ ਹੈ। ਹੁਣ ਮੈਂ Macroni ਨੂੰ ਚੰਗੀ ਤਰ੍ਹਾਂ ਛਾਣ ਲਵਾਂਗੀ। ਇਸ ਨੂੰ ਆਪਾਂ ਠੰਡੇ ਪਾਣੀ ਨਾਲ ਚੰਗੀ ਤਰ੍ਹਾਂ ਧੋ ਲੈਣਾ ਹੈ ਤਾਂ ਕਿ ਸਾਰਾ ਸਟਾਰਚ ਨਿਕਲ ਜਾਵੇ। Macroni ਨੂੰ ਵਾਸ਼ ਕਰਨ ਤੋਂ ਬਾਅਦ ਆਪਾਂ ਇੱਥੇ ਸੌਸ ਦੀ ਤਿਆਰੀ ਕਰ ਲੈਂਦੇ ਹਾਂ। ਆਪਾਂ ਵਾਈਟ ਸੌਸ ਲਈ ਇੱਥੇ ਕੜਾਈ ਰੱਖ ਲਈ ਹੈ। ਉਸ ਦੇ ਵਿੱਚ ਮੈਂ ਇੱਕ ਚਮਚ ਕੁਕਿੰਗ ਆਇਲ ਦਾ ਐਡ ਕਰ ਲਿੱਤਾ ਹੈ।
ਤੇ 2 ਚਮਚ ਦੇ ਹਿਸਾਬ ਨਾਲ ਇੱਥੇ ਮੈਂ ਬਟਰ ਵੀ ਐਡ ਕਰ ਲਿੱਤਾ ਹੈ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰਨ ਲਈ ਰੱਖ ਦਿੰਦੇ ਹਾਂ। ਫਲੇਮ ਨੂੰ ਆਪਾਂ ਇੱਥੇ ਲੋ ਹੀ ਰੱਖਣਾ ਹੈ, ਕਿਉਂਕਿ ਸੌਸ ਆਪਾਂ ਲੋ ਫਲੇਮ ਤੇ ਹੀ ਬਣਾਉਣੀ ਹੈ ਤਾਂ ਕਿ ਸਾਡੀ ਸੌਸ ਨੀਚੇ ਜਲ ਨਾ ਜਾਵੇ। ਹੁਣ ਸਾਡਾ ਮੱਖਣ ਮੈਲਟ ਹੋ ਚੁੱਕਾ ਹੈ। ਇਸ ਤੋਂ ਬਾਅਦ ਹੁਣ ਇੱਥੇ ਮੈਂ 2 ਚਮਚ ਮੈਦੇ ਦੇ ਐਡ ਕਰ ਦੇਵਾਂਗੀ। ਇੱਥੇ ਮੈਂ 2 ਚਮਚ ਦੇ ਕਰੀਬ ਹੀ ਮੱਖਣ ਲਿੱਤਾ ਹੈ ਤੇ 2 ਚਮਚ ਹੀ ਇੱਥੇ ਮੈਂ ਮੈਦੇ ਦੇ ਐਡ ਕਰ ਰਹੀ ਹਾਂ। ਹੁਣ 2 ਚਮਚ ਮੈਦਾ ਸਾਡਾ ਐਡ ਹੋ ਚੁੱਕਾ ਹੈ ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਬਟਰ ਵਿੱਚ ਪਕਾ ਲਵਾਂਗੇ ਤਾਂ ਕਿ ਮੈਦੇ ਦਾ ਕੱਚਾਪਨ ਨਿਕਲ ਜਾਵੇ। ਬਹੁਤ ਜ਼ਿਆਦਾ ਇਸ ਨੂੰ ਆਪਾਂ ਬਰਾਊਨ ਵੀ ਨਹੀਂ ਰੱਖਣਾ, ਆਪਾਂ ਵਾਈਟ ਸੌਸ ਦਾ ਧਿਆਨ ਵਿੱਚ ਰੱਖਦੇ ਹੋਏ ਉਸ ਤਰੀਕੇ ਨਾਲ ਇਸ ਨੂੰ ਪਕਾਉਣਾ ਹੈ। ਸੌਸ ਬਣਾਉਣ ਵੇਲੇ ਸਾਨੂੰ ਫਲੇਮ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ ਕਿ ਅਸੀਂ ਲੋ ਫਲੇਮ ਹੀ ਰੱਖਣੀ ਹੈ। ਹੁਣ ਸਾਡਾ ਇੱਥੇ ਮੈਦਾ ਪੱਕ ਚੁੱਕਾ ਹੈ ਤੇ ਮੈਂ ਇੱਥੇ 1 ਕੱਪ ਦੁੱਧ ਦਾ ਐਡ ਕਰ ਦਿੱਤਾ ਹੈ। ਦੁੱਧ ਤੁਸੀਂ ਫਰੈਸ਼ ਵੀ ਲੈ ਸਕਦੇ ਹੋ ਜਾਂ ਫਰਿੱਜ ਵਾਲਾ ਵੀ ਲੈ ਸਕਦੇ ਹੋ, ਕੋਈ ਵੀ ਤੁਸੀਂ ਦੁੱਧ ਇੱਥੇ 1 ਕੱਪ ਦਾ ਲੈ ਸਕਦੇ ਹੋ। ਤੇ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਹੁਣ ਹਿਲਾ ਦਿੰਦੇ ਹਾਂ। ਇਸ ਤੋਂ ਬਾਅਦ ਹੁਣ ਮੈਂ ਇੱਥੇ ਮੋਜ਼ਰੇਲਾ ਚੀਜ਼ ਨੂੰ ਵੀ ਗ੍ਰੇਟ ਕਰਕੇ ਲੈ ਲਿੱਤਾ ਹੈ, ਉਸ ਨੂੰ ਵੀ ਹੁਣ ਮੈਂ ਐਡ ਕਰ ਰਹੀ ਹਾਂ। ਤੁਸੀਂ ਮੋਜ਼ਰੇਲਾ ਚੀਜ਼ ਦੀ ਜਗ੍ਹਾ ਤੇ ਪ੍ਰੋਸੈਸਡ ਚੀਜ਼ ਵੀ ਲੈ ਸਕਦੇ ਹੋ, ਚੀਜ਼ ਸਲਾਈਸ ਵਗੈਰਾ ਵੀ ਲੈ ਸਕਦੇ ਹੋ, ਜੋ ਵੀ ਘਰ ਵਿੱਚ ਅਵੇਲੇਬਲ ਹੋਵੇ, ਕੋਈ ਵੀ ਤੁਸੀਂ ਚੀਜ਼ ਇੱਥੇ ਐਡ ਕਰ ਸਕਦੇ ਹੋ। ਇਸ ਦੇ ਨਾਲ ਸਾਡਾ ਟੈਕਸਚਰ ਬਹੁਤ ਹੀ ਵਧੀਆ ਆਉਂਦਾ ਹੈ, ਕਰੀਮੀ ਟੈਕਸਚਰ ਦੀ ਸਾਡਾ Macroni pasta ਇੱਥੇ ਬਣ ਕੇ ਤਿਆਰ ਹੋਵੇਗਾ। ਇਸ ਨੂੰ ਹੁਣ ਆਪਾਂ ਇੱਕ ਬੋਇਲ ਦਿਲਵਾ ਲੈਣਾ ਹੈ ਤੇ ਇੱਥੇ ਮੈਂ ਅੱਧਾ ਚਮਚ ਹੁਣ ਨਮਕ ਦਾ ਐਡ ਕਰਨ ਜਾ ਰਹੀ ਹਾਂ ਤੇ ਇਸ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਬੋਇਲ ਆਉਣ ਤੋਂ ਬਾਅਦ ਹੁਣ ਆਪਾਂ ਇੱਥੇ Macroni ਪਾਸਤੇ ਨੂੰ ਵੀ ਐਡ ਕਰ ਦਿੰਦੇ ਹਾਂ। ਇਸ ਨੂੰ ਵੀ ਮੈਂ ਛਾਣ ਕੇ ਅਲੱਗ ਰੱਖ ਲਿਆ ਸੀ। ਹੁਣ Macroni ਨੂੰ ਐਡ ਕਰਨ ਤੋਂ ਬਾਅਦ ਆਪਾਂ ਸੋਟੇ ਕੀਤੀਆਂ ਹੋਈਆਂ ਸਾਰੀਆਂ ਸਬਜ਼ੀਆਂ ਨੂੰ ਇਸ ਦੇ ਵਿੱਚ ਐਡ ਕਰ ਦੇਵਾਂਗੇ। ਹੁਣ ਮੈਂ ਸਾਰੀ ਸਬਜ਼ੀਆਂ ਨੂੰ ਵੀ ਵਾਰੀ-ਵਾਰੀ ਸਿਰ ਐਡ ਕਰਦੀ ਜਾ ਰਹੀ ਹਾਂ। ਬਹੁਤ ਹੀ ਵਧੀਆ ਸਾਡਾ ਵਾਈਟ ਸੌਸ ਪਾਸਤਾ ਬਣ ਕੇ ਇੱਥੇ ਰੈਡੀ ਹੋਣ ਵਾਲਾ ਹੈ। ਰੈਸਟੂਰੈਂਟ ਸਟਾਈਲ white sauce pasta ਆਪਾਂ ਘਰ ਵਿੱਚ ਹੀ ਬੜੀ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ।
ਤੁਸੀਂ ਵੀ ਅਗਰ ਇਸ ਤਰੀਕੇ ਨਾਲ ਵਾਈਟ ਸੌਸ ਪਾਸਤਾ ਘਰ ਵਿੱਚ ਬਣਾਉਂਦੇ ਹੋ, ਯਕੀਨ ਮੰਨੋ ਬੱਚੇ ਦੁਬਾਰਾ ਦੁਬਾਰਾ ਇਸ ਦੀ ਡਿਮਾਂਡ ਕਰਨ ਵਾਲੇ ਹਨ। ਲੋ ਜੀ, ਇਸ ਤੋਂ ਬਾਅਦ ਹੁਣ ਮੈਂ 1 ਚਮਚ ਔਰੀਗੈਨੋ ਦਾ ਐਡ ਕਰ ਦਿੱਤਾ ਹੈ ਤੇ 1 ਚਮਚ ਹੀ ਇੱਥੇ ਮੈਂ ਚਿੱਲੀ ਫਲੇਕਸ ਦਾ ਐਡ ਕਰ ਰਹੀ ਹਾਂ। ਚਮਚ ਦਾ ਚੌਥਾ ਹਿੱਸਾ ਇੱਥੇ ਮੈਂ ਕਾਲੀ ਮਿਰਚ ਦੇ ਪਾਊਡਰ ਨੂੰ ਐਡ ਕਰ ਦਿੱਤਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਵਾਰੀ ਮਿਕਸ ਕਰ ਲੈਂਦੇ ਹਾਂ ਤੇ Macroni pasta ਨੂੰ ਹੁਣ ਆਪਾਂ 1 ਤੋਂ 2 ਮਿੰਟ ਲਈ ਇੱਕ ਵਾਰੀ ਫਿਰ ਤੋਂ ਪਕਾ ਲਵਾਂਗੇ ਤਾਂ ਕਿ ਸਾਡੀ ਸੌਸ ਦੀ ਜੋ ਕੰਸਿਸਟੈਂਸੀ ਹੈ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਵੇ। ਹੁਣ ਤੁਸੀਂ ਦੇਖ ਸਕਦੇ ਹੋ ਸਾਡੀ ਸੌਸ ਪਰਫੈਕਟ ਕੰਸਿਸਟੈਂਸੀ ਦੀ ਬਣ ਕੇ ਤਿਆਰ ਹੋ
ਚੁੱਕੀ ਹੈ ਤੇ ਸਾਡਾ ਵਾਈਟ ਸੌਸ ਪਾਸਤਾ ਵੀ ਪਰਫੈਕਟ ਟੈਕਸਚਰ ਦਾ ਇੱਥੇ ਬਣ ਕੇ ਤਿਆਰ ਹੋ ਚੁੱਕਾ ਹੈ। ਲਓ ਜੀ, ਸਾਡਾ yummy yummy white sauce macaroni pasta ਬਣ ਕੇ ਸਰਵਿੰਗ ਲਈ ਤਿਆਰ ਹੋ ਚੁੱਕਾ ਹੈ। ਮੇਰੇ ਤਾਂ ਦੇਖਦੇ ਸਾਰ ਮੂੰਹ ਚੋਂ ਹੀ ਪਾਣੀ ਆ ਰਿਹਾ ਹੈ। ਤੁਸੀਂ ਵੀ ਇਹ ਰੈਸਪੀ ਜ਼ਰੂਰ ਟਰਾਈ ਕਰੋ ਤੇ ਖੁਦ ਵੀ ਖਾਓ ਤੇ ਫੈਮਿਲੀ ਨੂੰ ਵੀ ਖਵਾਓ ਤੇ ਖੂਬ ਇੰਜੋਏ ਕਰੋ।
ਤੇ ਫੈਮਿਲੀ ਦੀ ਵੀ ਤਾਰੀਫ ਪਾਓ ਤੇ ਮੇਰੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਮੇਰੀ ਰੈਸਪੀਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਹਨ। ਜਾਂਦੇ ਜਾਂਦੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਜਾਓ ਜੀ ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਤੇ ਡਿਲੀਸ਼ੀਅਸ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।